ਜੀ, ਸੋ ਜਿਹੜਾ ਅਪ੍ਰੈਲ ਮਹੀਨੇ ਦੇ ਵਿੱਚ ਬਿੱਲ ਪੇਸ਼ ਕੀਤਾ ਗਿਆ ਆ, ਇਹ ਦੋਨੋਂ ਸੈਨੇਟਰ, ਇਹ ਮੈਂ ਤਾਂ ਨਾਂ ਦੱਸ ਰਿਹਾ ਵੀ ਤੁਹਾਨੂੰ ਕਾਲ ਕਰਨੀ ਚਾਹੀਦੀ ਆ, ਖਾਸ ਕਰਕੇ ਜਿਹੜੇ ਟਰੱਕਿੰਗ ਇੰਡਸਟਰੀ ਨਾਲ ਰਿਲੇਟਡ ਹੈਗੇ ਆ, ਉਹਨਾਂ ਦੇ ਰਿਸ਼ਤੇਦਾਰ ਹੈਗੇ ਆ। ਚੱਕ ਗ੍ਰੈਸਲੀ ਰਿਪਬਲਿਕਨ ਆਇਓਵਾ ਤੋਂ, ਕੈਥਰੀਨ ਮੈਸਟੋ ਨਿਵਾਡਾ ਤੋਂ। ਸੋ ਅਪ੍ਰੈਲ ਮਹੀਨੇ 'ਚ ਇਹਨਾਂ ਨੇ ਇਹ ਬਿੱਲ ਜਿਹੜਾ ਇੰਟਰੋਡਿਊਸ ਕੀਤਾ, Combating Organized Retail Crime Act. ਸੋ ਇਹਦੇ ਨਾਲ ਕੀ ਹੋਊਗਾ? ਕਹਿੰਦੇ ਵੀ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੂੰ ਵੀ ਨਾਲ ਲਾਇਆ ਜਾਊਗਾ ਜੇ ਬਿੱਲ ਪਾਸ ਹੁੰਦਾ। ਸੋ ਡਿਪਾਰਟਮੈਂਟ ਹੋਮਲੈਂਡ ਸਿਕਿਉਰਿਟੀ ਨੂੰ ਨਾਲ ਲਾਇਆ ਜਾਊਗਾ ਵੀ ਜੇ ਬੰਦਾ ਫਿਰ ਆਈਸ ਵਾਲੇ ਨਾਲ ਹੀ ਚੱਕੂਗੇ, ਫਿਰ ਇਹ ਕੰਮ ਸੂਤ ਆਣਾ। ਉਹ ਕਹਿੰਦੇ ਵੀ ਕੋਈ ਸਾਡੇ ਕੋਲ ਸੋਲੂਸ਼ਨ ਨਹੀਂ ਹੈ। ਟਰੱਕਿੰਗ ਇੰਡਸਟਰੀ ਤਾਂ ਹੁਣ ਧੰਨਵਾਦ ਕਰ ਰਹੀ ਹੈ ਦੋਨਾਂ ਸੈਨੇਟਰਸ ਦਾ ਵੀ ਇਹ ਜਿਹੜਾ ਬਿੱਲ ਲੈ ਕੇ ਆਏ ਹੈਗੇ ਆ, ਪਰ ਨਹੀਂ ਤਾਂ ਜੇ ਕਹਿੰਦੇ ਆਪਣੇ ਮੁਲਕ ਦੀ ਨੈਸ਼ਨਲ ਸਿਕਿਉਰਿਟੀ, ਆਪਣੇ ਜਿਹੜੇ ਪੈਸੇ ਬਚਾਣੇ, ਇੰਨਾ ਕੁਛ ਜਿਹੜਾ ਹੋ ਰਿਹਾ ਹੈਗਾ ਤੇ ਇਹ ਅਲਟੀਮੇਟਲੀ ਬਹੁਤ ਵੱਡਾ ਅਸਰ ਪੈਣਾ ਹੈ।
I think Raman ji, Harjot ji, I think ਉਹ ਦਿਨ ਦੂਰ ਨਹੀਂ ਆ ਫਿਰ ਇੱਥੇ ਉਹ ਜਿਹੜਾ ਕਾਨੂੰਨ ਜਿਹੜਾ ਕੁਛ ਕੁ ਸੂਬਿਆਂ 'ਚ ਹੈਗਾ ਵੀ ਇਕੱਲੇ ਗ੍ਰੀਨ ਕਾਰਡ ਦੇ ਸਿਟੀਜ਼ਨ ਨੂੰ ਚਲਾਉਣ ਦਿੱਤਾ ਜਾਊਗਾ, ਵੀ ਬਾਕੀ ਥਾਵਾਂ ਤੇ ਵੀ ਆਊਗਾ। ਫਿਰ ਅਗਲਿਆਂ ਨੇ ਤਾਂ, ਅਗਲੇ ਤਾਂ ਪਹਿਲਾਂ ਹੀ ਦੋਸ਼ ਲਾਉਂਦੇ ਆ। ਕੁਛ ਕੁ ਜਿਹੜੇ ਪਰਸੈਂਟੇਜ ਮਾੜੇ ਆਂਡੇ ਆ, ਉਹ ਸਾਰੀ ਦੁਨੀਆ ਨੂੰ ਬਦਨਾਮ ਕਰ ਜਾਂਦੇ ਆ। ਉਹ ਉਹਨਾਂ ਕਰਕੇ ਫਿਰ ਬਾਕੀਆਂ ਦੀ ਗਿੱਚੀ ਘੁੱਟ ਹੋ ਜਾਂਦੀ ਹੈ।
ਰਾਜਕਰਨ, ਮੈਂ ਇੱਥੇ ਇਸ ਚੀਜ਼ ਨਾਲ ਸਹਿਮਤ ਨਹੀਂ ਹੈਗਾ, ਕਿਉਂਕਿ ਸਾਰੇ ਜਿਹੜੇ ਗ੍ਰੀਨ ਕਾਰਡ ਹੋਲਡਰ ਆ, ਸਾਰੇ ਵਰਕ ਪਰਮਿਟ ਵਾਲੇ ਮਾੜੇ ਨਹੀਂ ਹੈਗੇ।
ਤੇ ਉਹੀ ਕਹਿੰਦੇ ਆ ਵੀ ਕੁਛ ਕੁ ਦੇ ਕਰਕੇ ਸਾਰਿਆਂ ਦਾ ਹੀ ਕੰਮ ਸੂਤ ਟਾਈਟ ਕਰ ਦਿੰਦੇ ਆ ਜੀ।
ਸਾਰੇ ਸਿਟੀਜ਼ਨ ਚੰਗੇ ਨਹੀਂ ਹੈਗੇ। ਬਥੇਰੇ ਸਿਟੀਜ਼ਨ ਆ ਜਿਹੜੇ ਉੱਥੇ ਇੱਥੇ ਬੈਠੇ ਪੰਜਾਬ ਦੇ ਵਿੱਚ ਉਹਨਾਂ ਲੋਕਾਂ ਨੂੰ ਕੰਪਨੀਆਂ ਖੋਲ ਖੋਲ ਕੇ ਦੇ ਰਹੇ ਆ, ਇੱਥੇ ਬੈਠੇ ਉਹਨਾਂ ਨੂੰ ਸਾਰਾ ਜਿਹੜੀਆਂ ਚੀਜ਼ਾਂ ਪ੍ਰੋਵਾਈਡ ਕਰ ਰਹੇ ਆ। ਬਥੇਰੇ ਸਿਟੀਜ਼ਨ ਐਸੇ ਹੈਗੇ ਆ ਜਿਹੜੇ ਕਿ ਉਹਨਾਂ ਦੇ ਵਿੱਚ ਸ਼ਾਮਲ ਹੈਗੇ ਆ, ਜਿਹੜੇ ਉਹਨਾਂ ਦੇ ਨਾਲ ਸ਼ਾਮਲ ਹੈਗੇ ਆ। ਮੇਰੇ ਖਿਆਲ ਮੈਂ ਤਾਂ ਸਿੱਧੀ ਗੱਲ ਕਹੂੰਗਾ, ਮੈਂ ਕਹਿੰਦਾ ਵੀ ਜਿਹੜਾ ਬੰਦਾ ਜ਼ਿੰਦਗੀ ਦੇ ਵਿੱਚ ਕੱਖ ਨਹੀਂ ਨਾ ਕਰ ਸਕਿਆ, ਉਹਨੂੰ ਇਹੋ ਹੀ ਚੀਜ਼ ਆ ਜਾਂਦੀ ਹੈ ਵੀ ਚਲੋ ਹੋਰ ਕੁਝ ਨਹੀਂ ਹੈਗਾ ਤੇ ਚੋਰੀਆਂ ਹੀ ਕਰ ਲਓ।
ਜੀ।